ਅਕਾਲ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਦੀ ਸ਼ੁਰੂਆਤ ਜਿਹੜੀ ਹੈਗੀ, ਆਪਾਂ ਰੋਟੀ ਰੂਟੀ ਬਣਾ ਚੁੱਕੇ ਹਾਂ। ਬੱਚਿਆਂ ਲਈ ਰੋਟੀ ਬਣਾ ਦਿੱਤੀ ਸੀਗੀ। ਹੁਣ ਜਿਹੜਾ ਹੈਗਾ ਆਪਣਾ ਖਿਲਾਰਾ ਚੱਕਣਾ ਵਾ, ਇੱਥੇ ਕੱਪੜਿਆਂ ਦਾ ਖਿਲਾਰਾ ਪਿਆ ਹੋਇਆ, 2 ਦਿਨ ਹੋ ਗਏ ਐਵੇਂ ਪਏ ਹੋਏ ਨੂੰ। ਤੇ ਹੁਣ ਇਹ ਚੱਕ ਕੇ ਆਪਾਂ ਸਮੇਟ ਦਿੰਦੇ ਆ, ਕਿਉਂਕਿ ਮੈਂ ਬਹੁਤ ਜਲਦੀ ਚਲੇ ਜਾਣ ਲੱਗ ਗਈ ਸੀਗੀ ਬੁਟੀਕ ਤੇ, ਇਸ ਕਰਕੇ ਥੋੜ੍ਹਾ ਜਿਹਾ ਕੰਮ ਸੀਗਾ ਤੇ ਉਹਦੇ ਕਰਕੇ ਟਾਈਮ ਨਹੀਂ ਮਿਲ ਪਾ ਰਿਹਾ ਸੀਗਾ। ਹੁਣ ਕੱਪੜੇ ਚੱਕ ਦਿੰਦੀ ਆ ਸਾਰੇ। ਸੋਹਣੇ, ਗੁੱਡ ਮਾਰਨਿੰਗ ਮੇਰੀ ਜਾਨ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਕਾਕੇ। ਇਹਦੀ ਨਾ ਤਬੀਅਤ ਖਰਾਬ ਸੀਗੀ, ਇਸ ਕਰਕੇ ਸਕੂਲ ਨਹੀਂ ਜਾ ਰਿਹਾ। ਮੰਡੇ ਤੋਂ ਹੁਣ ਇਹ ਸਕੂਲ ਜਾਇਆ ਕਰੂਗਾ। ਤੇ ਖਾਂਸੀ, ਜ਼ੁਕਾਮ, ਸਰਦੀ ਵਗੈਰਾ ਲੱਗ ਗਈ ਸੀਗੀ, ਇਹਦੇ ਕਰਕੇ ਸਕੂਲ ਨਹੀਂ ਜਾ ਪਾ ਰਿਹਾ ਇਹ। ਤੇ ਇਹ ਰਿਹਾ ਉਹ ਕੱਪੜਿਆਂ ਦਾ ਖਲਾਰਾ ਜਿਹੜਾ ਮੈਂ ਚੱਕਣਾ ਵਾ। ਸਾਰੇ ਐਵੇਂ ਧੋ ਕੇ ਰੱਖੇ ਹੋਏ ਸੀਗੇ ਤੇ ਇਹਦੇ ਵਿੱਚੋਂ ਜਿਹੜੇ ਚੱਕ ਕੇ ਬੈੱਡ ਤੇ ਰੱਖਣ ਵਾਲੇ ਬੈੱਡ 'ਚ ਰੱਖ ਦਾਂਗੇ। ਤੇ ਇਹ ਮੇਰੀ ਜਿਹੜੀ ਫੋਟੋ ਆ, ਇਹ ਐਵੇਂ ਹੀ ਪਈ ਹੋਈ ਆ, ਇਹ ਟੰਗਣੀ ਸੀਗੀ। ਤੇ ਇਹ ਹੁਣ ਦੇਖਦੇ ਹਾਂ ਇਹਨੂੰ ਕਿੱਥੇ ਟੰਗਣਾ ਹੀ ਆ। ਪਹਿਲਾਂ ਇਹ ਨਾ ਇੱਥੇ ਬਾਬਾ ਜੀ ਦੇ ਇੱਥੇ ਨਾਲ ਸੀਗੀ ਫੋਟੋ, ਬਟ ਆਪਾਂ ਬਾਬਾ ਜੀ ਦੇ ਨਾਲ ਫੋਟੋ ਨਹੀਂ ਲਾਣੀ ਹੈਗੀ, ਕਿਉਂਕਿ ਮੰਦਰ ਮੈਂ ਇੱਥੇ ਕਰ ਲਿਆ ਸੀਗਾ। ਤੇ ਹੁਣ ਇਹਦੀ ਫੋਟੋ ਦੀ ਜਗ੍ਹਾ ਮੈਂ ਕੁਝ ਹੋਰ ਕਰਦੀ ਹਾਂ, ਕਿਉਂਕਿ ਮੈਨੂੰ ਮਤਲਬ ਬਾਬਾ ਜੀ ਦੇ ਨਾਲ ਨਹੀਂ ਚੰਗਾ ਲੱਗ ਰਿਹਾ ਸੀਗਾ ਮੇਰੀ ਫੋਟੋ ਲੱਗੀ ਹੋਈ, ਤੇ ਮੈਂ ਉਤਾਰ ਦਿੱਤੀ ਫੋਟੋ। ਤੇ ਹੁਣ ਜਾਂ ਤਾਂ ਮੈਂ ਇਸ ਵਾਲ ਤੇ ਲਗਾਵਾਂਗੀ ਫੋਟੋ, ਪਰ ਪਤਾ ਨਹੀਂ ਕਿਉਂ ਬਾਬਾ ਜੀ ਦੇ ਸਾਹਮਣੇ ਆ ਰਹੀ ਆ ਫੋਟੋ। ਕੀ ਕਰਾਂ, ਕਿੱਥੇ ਲਾਵਾਂ? ਚਲੋ ਦੇਖਦੇ ਆ ਬਾਕੀ ਕਿੱਥੇ ਲਾਉਂਦੇ ਆ ਫੋਟੋ। ਇਹ ਨਾ ਦੀਵਾਰ ਮੈਨੂੰ ਬਹੁਤ ਖਾਲੀ ਖਾਲੀ ਲੱਗ ਰਹੀ ਆ, ਤੇ ਇੱਥੇ ਮੈਂ ਕੁਝ ਮੰਗਾਇਆ ਵਾ ਲਗਾਉਣ ਵਾਸਤੇ। ਫਿਰ ਜਦੋਂ ਲਗਾਵਾਂਗੇ ਫਿਰ ਦਿਖਾਵਾਂਗੇ ਕੀ ਲਗਾ ਰਹੇ ਆ। ਫਿਲਹਾਲ ਆਪਾਂ ਇਹ ਜਿਹੜੇ ਹੈਗੇ ਕੱਪੜੇ ਚੱਕ ਦਈਏ ਤੇ ਇੱਕ ਝਾੜੂ ਲਗਾਉਣਾ ਵਾ। ਪੋਚਾ ਮੈਂ ਦੇਖਦੀ ਹਾਂ ਅੱਜ ਪੋਚਾ ਲਗਾਉਂਗੀ ਜਾਂ ਨਹੀਂ ਲਗਾਉਂਗੀ, ਕਿਉਂਕਿ ਸਾਫ਼ ਹੀ ਆ, ਝਾੜੂ ਲਗਾ ਦਾਂਗੀ ਇਕੱਲਾ। ਫਿਰ ਉਸ ਤੋਂ ਬਾਅਦ ਮੈਂ ਤਿਆਰ ਹੋ ਕੇ ਜਾਊਂਗੀ ਬੁਟੀਕ। ਇੱਕ ਦੋ ਫੈਬਰਿਕ ਵੀ ਲਿਆਉਣ ਵਾਲੇ ਨੇ, ਪਰ ਮੇਰੇ ਤੋਂ ਨਾ ਜਾ ਨਹੀਂ ਹੋ ਰਿਹਾ ਲੁਧਿਆਣੇ ਵਾਲੀ ਸਾਈਡ ਤੇ, ਤੇ ਉਹ ਫੈਬਰਿਕ ਵੀ ਲਿਆਉਣੇ ਨੇ, ਕਿਉਂਕਿ ਕਸਟਮਰ ਦੇ ਦੋ ਤਿੰਨ ਆਰਡਰਸ ਨੇ ਜਿਹੜੇ ਆਪਾਂ ਹਨਾ ਰੈਡੀ ਕਰਨੇ ਆ। ਉਹਨਾਂ ਨੇ ਫੋਟੋਜ਼ ਭੇਜੀਆਂ ਹੋਈਆਂ ਨੇ ਤੇ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਵੇਂ ਦੀ ਫੋਟੋ ਭੇਜੀਆਂ ਸੀਗੀਆਂ ਤੇ ਆਪਾਂ ਕਿਵੇਂ ਦੇ ਬਣਾਏ ਨੇ ਉਹ ਸੂਟ ਸਾਰੇ। ਆਪਾਂ ਉਹ ਵੀ ਤੁਹਾਨੂੰ ਇੱਕ ਵਾਰ ਮੈਂ ਸਾਰੇ ਦਿਖਾਉਂਗੀ, ਇੱਕ ਵਾਰ ਰੈਡੀ ਹੋ ਜਾਣ। ਇੱਕ ਅੱਧੇ ਤੇ ਕਢਾਈ ਵੀ ਹੈਗੀ ਆ। ਤੇ ਹਾਂ, ਬਸ ਇਹੀ ਸੀਗਾ। ਇੱਕ ਲਹਿੰਗਾ ਸੈੱਟ ਵੀ ਆ ਤੇ ਇੱਕ ਪੂਰਾ ਸੂਟ ਆ, ਜੈਕਟ ਸੈੱਟ ਹੈਗਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਸ ਤਰ੍ਹਾਂ ਦਾ ਫੈਬਰਿਕ ਸੀ, ਕਿਵੇਂ ਆਪਾਂ ਕਢਾਈ ਕਰਾਈ ਆ, ਸਾਰਾ ਕੁਝ। ਤੇ ਤੁਸੀਂ ਬਣੇ ਰਹੀਓ ਬਲੌਗ ਦੇ ਨਾਲ। ਹੁਣ ਮੈਂ ਥੋੜ੍ਹਾ ਜਿਹਾ ਕੰਮ ਕਰ ਲਵਾਂ ਤੇ ਮੈਂ ਬੁਟੀਕ ਜਾ ਕੇ ਬਾਕੀ ਦਾ ਬਲੌਗ ਸ਼ੂਟ ਕਰਾਂਗੀ। ਹਾਂਜੀ, ਹੁਣ ਮੈਂ ਬੁਟੀਕ ਤੇ ਆ ਗਈ ਹਾਂ ਤੇ ਆਪਾਂ ਧੂਪ ਬੱਤੀ ਵੀ ਕਰ ਲਿੱਤੀ ਆ। ਧੂਪ ਬੱਤੀ ਕਰਨ ਤੋਂ ਬਾਅਦ ਆਪਾਂ ਕੀਤੀ ਹੈ, ਮਤਲਬ ਪਹਿਲਾਂ ਸਫਾਈ ਕਰ ਰਹੇ ਸੀਗੇ, ਸਫਾਈ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਪੋਚਾ ਰਹਿ ਜਾਂਦਾ ਸੀਗਾ, ਉਹ ਲਗਾਉਣ ਲੱਗੀ ਹੋਈ ਆ ਪੋਚਾ। ਝਾੜੂ ਝੂੜੂ ਲਾਉਣ ਤੋਂ ਬਾਅਦ ਆਪਾਂ ਧੂਪ ਬੱਤੀ ਕਰ ਦਿੱਤੀ ਸੀਗੀ।
ਬਾਬਾ ਜੀ ਦੀ। ਹੁਣ ਝਾੜੂ ਪੋਚਾ ਹੋ ਗਿਆ ਸਾਰਾ ਤੇ ਹੁਣ ਆਪਾਂ ਕਰਾਂਗੇ ਕਟਿੰਗ ਵਗੈਰਾ। ਕਟਿੰਗ ਵਗੈਰਾ ਕਰਨ ਤੋਂ ਬਾਅਦ ਕਰਾਂਗੇ ਸਟਿਚਿੰਗ। ਅੱਜ ਮੈਂ ਪਾਇਆ ਸੀ ਇਹ ਵਾਲਾ ਸੂਟ ਜਿਹੜਾ ਮੈਂ ਪਾਇਆ ਸੀ ਦੀਵਾਲੀ ਤੇ, ਇਹ ਵਾਲਾ ਪਾ ਕੇ ਆਈ ਹਾਂ। ਇਹਦੇ ਹੈਂਡਮੇਡ ਹੈਂਗਿੰਗ ਨੇ, ਦਿਖ ਨਹੀਂ ਰਹੇ, ਬਾਅਦ ਵਿੱਚ ਵੀਡੀਓ 'ਚ ਦਿਖਾਵਾਂਗੇ ਫੁੱਲ ਬਣਾ ਕੇ। ਇਹ ਹੱਥ ਨਾਲ ਬਣਾਏ ਹੋਏ ਨੇ ਮੈਂ ਹੈਂਗਿੰਗ, ਉਹ ਜੇ ਦਿਖ ਰਹੇ ਨੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬੁਟੀਕ ਦਾ ਕੰਮ ਸ਼ੁਰੂ। ਤੇ ਹੁਣ ਮੈਂ ਕਟਿੰਗ ਕਰ ਲਈ ਆ। ਇਹ ਇੱਕ ਸ਼ਰਟ ਹੈ, ਇੱਕ ਸਲਵਾਰ ਹੈ ਤੇ ਇੱਕ ਸ਼ਰਟ ਇਹ ਵਾਲਾ ਪੂਰਾ ਸੂਟ, ਇਹ ਵਾਲੀ ਸ਼ਰਟ ਕਟਿੰਗ ਕਰ ਲਈ ਆ। ਇਹਦੀ ਸਲਵਾਰ ਬਣ ਗਈ ਹੈ, ਇਹ ਰਹੀ ਇਹਦੀ ਸਲਵਾਰ। ਤੇ ਇਹ ਵਾਲੀ ਦੂਸਰੇ ਸੂਟ ਦੀ ਲਾਈਨਿੰਗ ਕਟਿੰਗ ਕਰ ਰਹੀ ਹਾਂ। ਇਹ ਵਾਲਾ ਜਿਹੜਾ ਹੈਗਾ ਸ਼ਰਟ ਕੱਟਣੀ ਆ, ਬਰਬਰੀ ਫੈਬਰਿਕ, ਤੇ ਥੋੜਾ ਜਿਹਾ ਇਹਨੂੰ ਟਾਈਮ ਲੱਗੂਗਾ ਕਟਿੰਗ ਕਰਨ ਨੂੰ। ਤੇ ਇਹ ਮੇਰੀ ਜਿਹੜੀ ਕਲਿੱਪ ਹੈਗੀ ਆ, ਇਹ ਪਹਿਲਾਂ ਦੀ ਹੈਗੀ ਹੈ। ਇਹ ਸਾਡੇ ਨਾਲ ਲੁਧਿਆਣੇ ਦੇ ਵਿੱਚ ਸਾਰਸ ਮੇਲਾ ਲੱਗਦਾ ਵਾ ਯੂਨੀਵਰਸਿਟੀ ਦੇ ਵਿੱਚ, ਇਹ ਉਸ ਦਿਨ ਦੀ ਕਲਿੱਪ ਆ। ਮੈਨੂੰ ਡੇਟ ਵਗੈਰਾ ਯਾਦ ਨਹੀਂ ਹੈਗੀ, ਮੇਰੇ ਕੋਲ ਪਹਿਲਾਂ ਹੀ ਕਲਿੱਪ ਮੈਂ ਸ਼ੂਟ ਕਰਕੇ ਰੱਖੀ ਹੋਈ ਸੀ। ਇੱਥੇ ਹਰ ਤਰ੍ਹਾਂ ਦੇ ਸਟਾਲ ਲੱਗਦੇ ਨੇ, ਹਰ ਤਰ੍ਹਾਂ ਦੇ, ਮਤਲਬ ਜੋ ਵੀ ਰਾਜਸਥਾਨ ਤੋਂ ਆਏ ਹੁੰਦੇ ਨੇ, ਹਰ ਜਗ੍ਹਾ ਤੋਂ ਆ ਕੇ ਇੱਥੇ ਸਟਾਲ ਲਗਾਉਂਦੇ ਨੇ ਉਹ। ਤੇ ਆਪਣਾ ਜਿਹੜਾ ਉਹਨਾਂ ਨੇ ਕੁਛ ਹੱਥ ਦੇ ਵੀ ਬਣੇ ਹੁੰਦੇ ਨੇ, ਅਚਾਰ ਵਗੈਰਾ ਸਭ ਕੁਛ ਇੱਥੇ ਹਰ ਇੱਕ ਚੀਜ਼ ਦਾ ਸਟਾਲ ਲੱਗਦਾ ਵਾ। ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਫਰਨੀਚਰ ਦੀਆਂ ਦੁਕਾਨਾਂ, ਘਰ ਦੀ ਸਜਾਵਟ ਦਾ ਸਮਾਨ ਤੇ ਖਾਣ ਪੀਣ ਦਾ ਸਟਾਲ, ਸਾਰਾ ਕੁਝ ਇੱਥੇ ਉਸ ਦਿਨ ਲੱਗਦਾ। ਇਹ ਸਾਲ ਦੇ ਵਿੱਚ ਮਤਲਬ 8 ਜਾਂ ਸ਼ਾਇਦ 9 ਦਿਨ ਲੱਗਦਾ ਵਾ, ਇੰਨੇ ਕੁ ਦਿਨ ਲੱਗਦਾ ਵਾ। ਖਾਣੇ ਵਾਲਾ ਸਟਾਲ ਅਲੱਗ ਸੀ, ਝੂਲੇ ਵਗੈਰਾ ਸਾਰਾ ਕੁਝ ਇਹ ਲੱਗਦਾ। ਤੇ ਮੈਂ ਕਲਿੱਪ ਐਡ ਕੀਤੀ ਸੀਗੀ। ਇੱਥੇ ਸ਼ਾਮ ਨੂੰ ਮੈਂ ਬੱਚਿਆਂ ਦੇ ਲਈ ਨਿਊਡਲ ਲੈ ਰਹੀ ਸੀਗੀ ਘਰ ਜਾਣ ਵਾਸਤੇ, ਤੇ ਨਿਊਡਲ ਲੈ ਕੇ ਫਿਰ ਮੈਂ ਘਰ ਆ ਗਈ ਸੀ। ਹਾਂਜੀ, ਹੁਣ ਮੈਂ ਘਰੇ ਆ ਗਈ ਸੀਗੀ ਤੇ ਹੁਣ ਮੈਂ ਰਾਤ ਦਾ ਡਿਨਰ ਜੀ ਨਹੀਂ ਕੀਤਾ ਕੁਛ ਵੀ ਬਣਾਉਣ ਨੂੰ, ਕਿਉਂਕਿ ਰਸਤੇ ਦੇ ਵਿੱਚ ਨਾ ਮਤਲਬ ਨਾ ਮੈਂ ਕੱਲ ਦੱਸਾਂਗੀ ਕੀ ਹੋਇਆ, ਤੇ ਉਹਦੀ ਕਰਕੇ ਨਾ ਮੇਰੀ ਆਹ ਵਾਲੀ ਬਾਂਹ ਬਹੁਤ ਦਰਦ ਹੋ ਰਹੀ ਆ। ਮੈਂ ਹੁਣ ਸਿਰਫ ਬਣਾਇਆ ਚਾਵਲ ਤੇ ਘੀਏ ਦੀ, ਤੇ ਮੈਂ ਬਣਾਈ ਨੇ ਸਬਜ਼ੀ ਬਣਾਈ ਆ ਤੇ ਨਾਲ ਚਾਵਲ ਬਣਾਏ ਨੇ ਆਈ ਆ।
ਹੈਲੋ।
ਤੇ ਨਾਲ ਮੈਂ ਦੁੱਧ ਉਬਾਲ ਦਿੱਤਾ ਵਾ। ਤੇ ਤੁਹਾਨੂੰ ਮੇਰਾ ਵਲੌਗ ਕਿਵੇਂ ਦਾ ਲੱਗਿਆ ਜਰੂਰ ਦੱਸਿਓ। ਜੇ ਵਲੌਗ ਚੰਗਾ ਲੱਗਿਆ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰਿਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਤੇ ਮਿਲਦੇ ਹਾਂ ਹੁਣ ਆਪਾਂ ਕੱਲ ਨਵੇਂ ਵਲੌਗ ਦੇ ਨਾਲ।